ਅੱਜ ਦੇ ਸਮੇਂ ਵਿੱਚ 10 ਲੱਖ ਪ੍ਰਤੀ ਕਿੱਲਾ ਵਿਕਾਊ ਜਮੀਨ। ਕਿੱਥੇ ਹੈ ਇਹ ਜ਼ਮੀਨ ਤੇ ਕਿੰਨੇ ਕਿੱਲਿਆਂ ਦਾ ਟੱਕ ਹੈ ਤੇ ਅੱਜ ਕੱਲ੍ਹ ਉਸ ਵਿੱਚ ਕਿਹੜੀ ਫਸਲ ਬੀਜੀ ਹੋਈ ਹੈ, ਆਓ ਇਸ ਸਾਰੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਦੋਸਤੋ, ਇਹ ਹੈ ਉਹ ਥਾਂ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਇਹ ਦੇਖੋ, ਇਹ ਮੋਟਰ ਲੱਗੀ ਹੋਈ ਹੈ ਤੇ ਇਹ ਹੈ ਜੀ ਉਹ ਜ਼ਮੀਨ ਜਿਸ ਦੇ ਵਿੱਚ ਆ ਲੱਗੇ ਹੋਏ ਨੇ ਸਫੈਦੇ। ਸਫੈਦਿਆਂ ਤੱਕਰ ਇਹ ਜ਼ਮੀਨ ਹੈਗੀ ਹੈ ਜੀ। 53 ਕਿੱਲਿਆਂ ਦਾ ਟੱਕ ਹੈ ਇਹ। ਤੇ ਇੱਥੇ ਆ ਦੇਖੋ, ਹੁਣ ਇਸ ਟਾਈਮ ਕਣਕ ਬੀਜੀ ਗਈ ਹੈ। ਕਾਫੀ ਉਪਜਾਊ ਜ਼ਮੀਨ ਹੈ ਜੀ ਇਹ। ਇਸ ਸਾਰੀ ਜ਼ਮੀਨ ਦੀ, 53 ਕਿੱਲਿਆਂ ਦੇ ਇਸ ਟੱਕ ਦੀ ਜਿਹੜੀ ਪਰ ਕਿੱਲਾ ਕੀਮਤ ਹੈ, ਉਹ ਹੈ 10 ਲੱਖ ਰੁਪਈਆ ਪ੍ਰਤੀ ਕਿੱਲਾ। ਹੁਣ ਤੁਸੀਂ ਪੁੱਛਦੇ ਹੋਵੋਗੇ ਕਿ ਇਹ ਥਾਂ ਪੈਂਦੀ ਕਿੱਥੇ ਹੈ। ਇਹ ਥਾਂ ਟਪੀਆ ਨਾਮ ਦਾ ਇੱਕ ਪਿੰਡ ਹੈ, ਉੱਥੇ ਹੈ ਜੀ ਇਹ ਥਾਂ। ਇਹ ਪਿੰਡ ਯੂਪੀ ਦਾ ਪਿੰਡ ਹੈ। ਜੇਕਰ ਤੁਸੀਂ ਚਾਹਵਾਨ ਹੋ ਇਹ ਜ਼ਮੀਨ ਲੈਣ ਬਾਰੇ, ਤਾਂ ਤੁਸੀਂ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਵੀਡੀਓ ਦੇਖਣ ਲਈ।